ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਤੰਦਰੁਸਤੀਆਂ, ਤਰੱਕੀਆਂ, ਚੜ੍ਹਦੀ ਕਲਾ ਬਖਸ਼ਣ ਜੀ। ਲਓ ਜੀ, ਇੱਥੇ ਸੀ 1:30 ਵਜੇ ਦਾ ਟਾਈਮ ਦੁਪਹਿਰ ਦਾ, ਤੇ ਮੈਂ ਤਾਂ ਕੱਪੜੇ ਧੋ ਕੇ ਕੁਛ ਤਾਂ ਸਟੈਂਡ 'ਤੇ ਅੰਦਰ ਹੀ ਜਿਹੜੇ ਪਾਉਣ ਵਾਲੇ ਹੁੰਦੇ ਡੇਲੀ ਰੂਟੀਨ ਦੇ, ਉਹ ਸਟੈਂਡ 'ਤੇ ਪਾ ਲੈਂਦੀ ਹੁੰਦੀ ਹਾਂ। ਅੰਦਰ ਪੱਖੇ ਥੱਲੇ ਸੁੱਕ ਜਾਂਦੇ ਸੋਹਣੇ ਬਰਾਂਡੇ ਵਿੱਚ। ਤੇ ਮੈਂ ਚਾਦਰਾਂ, ਇੱਕ ਚਾਦਰ ਸੀ ਤੇ ਦੋ ਤੌਲੀਏ ਸੀਗੇ, ਉਹ ਧੋ ਕੇ ਬਾਹਰ ਪਾਏ ਸੀ। ਤੇ ਮੈਨੂੰ ਇੱਦਾਂ ਲੱਗਾ ਅੰਦਰ ਪਈ ਨੂੰ ਵੀ ਬਾਹਰ ਰੋਸ਼ਨੀ ਜਿਹੀ ਹੈ ਨਹੀਂ, ਝੜ ਹੋਇਆ ਲੱਗਦਾ ਆ। ਜਦੋਂ ਮੈਂ ਬਾਹਰ ਆਈ ਉੱਠ ਕੇ ਤਾਂ ਬਿਲਕੁਲ ਹੀ ਰੱਬ ਬੱਦਲ ਇੱਦਾਂ ਹੋਏ ਸੀ ਵੀ ਭਰਾਊ ਜਿਹਾ ਹੋਇਆ ਪਿਆ ਸੀ, ਮੀਂਹ ਆ ਹੀ ਜਾਣਾ। ਮੈਂ ਹਜੇ ਚਾਦਰਾਂ ਚੱਕ ਕੇ ਅੰਦਰ ਕੀਤੀਆਂ ਤੇ ਮੀਂਹ ਆ ਗਿਆ ਜੀ ਜ਼ੋਰੀ। ਅੱਜ ਵੀ ਬਹੁਤ ਮੀਂਹ ਪਿਆ ਤੇ ਇੱਥੇ ਹਜੇ ਸਟਾਰਟ ਹੀ ਹੋਇਆ ਸੀਗਾ ਮੀਂਹ, ਸ਼ੁਰੂ ਹੀ ਹੋਇਆ ਸੀ, ਕਾਫੀ ਪੈ ਗਿਆ। ਪਰ ਹੁੰਮਸ ਓਨੀ ਆ ਵੀ ਹਵਾ ਨਹੀਂ ਚੱਲੀ ਮਾੜੀ ਵੀ, ਨਾ ਮੀਂਹ ਪੈਂਦੇ ਤੇ ਨਾ ਮੀਂਹ ਪੈਣ ਤੋਂ ਪਹਿਲਾਂ ਤੇ ਨਾ ਮੀਂਹ ਪੈਣ ਤੋਂ ਬਾਅਦ 'ਚ। ਹੁਣ ਤੱਕ ਵੀ ਇੰਨੀ ਹੁੰਮਸ ਆ ਵੀ ਕੂਲਰ ਤੋਂ, ਪੱਖੇ ਤੋਂ ਬਗੈਰ ਬੈਠ ਨਹੀਂ ਹੁੰਦਾ। ਤੇ ਜਦੋਂ ਆਪਾਂ ਵੀਡੀਓ ਦੀ ਵੋਇਸ ਓਵਰ ਕਰਦੇ ਹਾਂ ਵੀਡੀਓ ਨੂੰ, ਤੇ ਉਦੋਂ ਤਾਂ ਫਿਰ ਬਿਲਕੁਲ ਪੱਖੇ ਪੁੱਖੇ ਬੰਦ ਕਰਨੇ ਪੈਂਦੇ ਆ, ਤਾਂ ਅੰਦਰ ਬਹਿਣਾ ਔਖਾ ਹੋ ਜਾਂਦਾ ਜੀ। ਇੱਥੇ ਮੈਂ ਮੈਟ ਚੱਕ ਕੇ ਅੰਦਰ ਕਰ ਲਿਆ ਸੀ, ਪੈਰ ਪੂਰ ਸਾਫ਼ ਕਰਨੇ ਪੈਂਦੇ ਜਦੋਂ ਵਿਹੜੇ ਵੱਲੋਂ ਆਉਂਦੇ ਆਪਾਂ। ਇਹ ਚਾਦਰ ਜੀ ਮੈਂ ਤਹਿ ਲਾ ਦਿੱਤੀ ਸੀ, ਸੁੱਕ ਗਈ ਸੀ ਚਾਦਰ। ਤੌਲੀਏ ਦੋਨੇ ਗਿੱਲੇ ਸੀਗੇ, ਉਹ ਆਪਾਂ ਫਿਰ ਸਟੈਂਡ 'ਤੇ ਹੀ ਪਾ ਦਿੱਤੇ। ਕੱਪੜੇ ਜੀ ਅੱਜ ਫੇਰ ਬਹੁਤ ਹੋ ਗਏ ਸੀਗੇ। ਮੇਰਾ ਤਾਂ ਇੱਕ ਸੂਟ ਹੀ ਹੁੰਦਾ, ਇਹਨਾਂ ਦੇ ਸੁੱਖ ਨਾਲ ਇਹ ਤਾਂ ਦੋ ਦੋ ਤਿੰਨ ਤਿੰਨ ਵਰਦੀਆਂ ਕਰ ਦਿੰਦੇ ਆ, ਫਿਰ ਪਰਨੇ ਹੋ ਜਾਂਦੇ ਨਾਲ, ਤਾਂ ਕਰਕੇ ਜ਼ਿਆਦਾ। ਇੱਥੇ ਮੈਂ ਜੌਹਲ ਸਾਹਿਬ ਨੂੰ ਪੁੱਛਦੀ ਸੀ, ਮੈਂ ਕਿਹਾ ਮੋਟਰ ਤਾਂ ਨਹੀਂ ਚੱਲਦੀ ਖੂਹ 'ਤੇ ਕੋਈ ਵੀ, ਮੀਂਹ ਕਾਫੀ ਆ? ਕਹਿੰਦੇ ਨਹੀਂ ਚੱਲਦੀ, ਮੈਂ ਬੰਦ ਕਰਕੇ ਆਇਆ, ਭਰ ਗਿਆ ਸੀ ਝੋਨਾ। ਇੱਧਰ ਦੇਖੋ ਜੀ, ਚੱਲ ਪਏ ਪਰਨਾਲੇ ਇੱਕਦਮ ਹੀ। ਤੇ ਇੱਥੇ ਜੀ ਸੀਗਾ 3 ਕੁ ਦਾ ਟਾਈਮ, ਆਪਾਂ ਚਾਹ ਬਣਾ ਲਈ ਸੀ, ਬਣਾ ਕੇ ਰੱਖ ਲਈ ਸੀਗੀ ਤੇ ਦਹੀਂ ਵਾਲਾ ਦੁੱਧ ਵੀ ਉਬਾਲ ਲਿਆ। ਤੇ ਇਹ ਦੁੱਧ ਮੈਂ ਪਨੀਰ ਲਈ ਉਬਾਲਦੀ ਸੀਗੀ, ਉਬਾਲੀ ਆ ਗਈ ਸੀ। ਇਹਦੇ ਵਿੱਚ ਆਪਾਂ ਨਿੰਬੂ ਸੱਤ ਪਾ ਦਾਂਗੇ ਜੀ। ਅਸੀਂ ਨਿੰਬੂ ਸੱਤ ਕਹਿੰਦੇ ਹਾਂ, ਮੈਨੂੰ ਨਹੀਂ ਪਤਾ ਕੋਈ ਕੀ ਹੋਰ ਕਹਿੰਦਾ ਹੋਊਗਾ, ਵੀ ਨਿੰਬੂ ਦਾ ਸੱਤ ਕਹਿ ਦਿੰਦੇ ਸਾਡੇ ਤਾਂ। ਉਹ ਆਪਾਂ ਪਾ ਦਿੱਤਾ ਥੋੜ੍ਹਾ ਜਿਹਾ ਤੇ ਇਹ ਪਨੀਰ ਫਟ ਜਾਊਗਾ, ਫਿਰ ਦੁੱਧ ਤੇ ਪਨੀਰ ਬਣ ਜਾਊਗਾ। ਫਿਰ ਆਪਾਂ ਇਹਨੂੰ ਕੱਢਾਂਗੇ ਕੱਪੜੇ 'ਚ। ਆਪਾਂ ਜ਼ਿਆਦਾ ਭਾਰ ਇਹਦੇ 'ਤੇ ਨਹੀਂ ਦਿੰਦੇ ਜੀ ਅੱਜ, ਕਿਉਂਕਿ ਆਪਾਂ ਬਣਾਉਣੀ ਭੁਰਜੀ। ਜੇ ਆਪਾਂ ਪੀਸ ਕੱਟਣੇ ਹੋਣ ਤੇ ਫਿਰ ਜ਼ਿਆਦਾ ਭਾਰ ਦੇ ਦੇਈਦਾ।
ਵੈਸੇ ਅਸੀਂ ਬਹੁਤ ਘੱਟ ਬਣਾਉਂਦੇ ਜੀ, ਪਤਾ ਨਹੀਂ ਮੇਰੀ ਤਾਂ ਇਹਨਾਂ ਨੂੰ ਵੀ ਪਸੰਦ ਆ, ਇੱਦਾਂ ਨਹੀਂ ਵੀ ਨਹੀਂ ਪਨੀਰ ਪਸੰਦ। ਮੇਰੀ ਇੱਦਾਂ ਭਾਣਖਾ ਜਿਹੀ ਚਲੀ ਗਈ ਸੀ ਪਨੀਰ ਤੋਂ ਜਦੋਂ ਮੈਂ ਇੱਥੇ ਵਿਆਹੀ ਆਈ। ਬਣਾਉਂਦੇ ਤਾਂ ਅਸੀਂ ਵੀ ਉੱਥੇ ਸੀਗੇ, ਉੱਥੇ ਕਿਤੇ ਕਿਤੇ ਮਹੀਨੇ ਪਿੱਛੋਂ ਹੋਇਆ, ਡੇਢ ਮਹੀਨੇ ਪਿੱਛੋਂ ਹੋਇਆ, ਇੱਦਾਂ ਬਣਾ ਲੈਣਾ ਜਾਂ 2 ਮਹੀਨੇ ਚਾਵਾਂ ਜਿਹਾ ਬਣਾਉਣਾ। ਅਤੇ ਇੱਥੇ ਤਾਂ ਮੈਂ ਜਦੋਂ ਮੇਰਾ ਵਿਆਹ ਹੋਇਆ, ਜਦੋਂ ਆਏ ਇੱਥੇ, ਇੱਥੇ ਪਨੀਰ ਦੀ ਭੁਰਜੀ, ਮਟਰ ਪਨੀਰ, ਇਹਨਾਂ ਨੇ ਉਹਦੇ ਵਿੱਚ ਕੜ੍ਹੀ ਵਿੱਚ ਵੀ ਪਨੀਰ ਪਾ ਲੈਣਾ। ਮੇਰਾ ਤਾਂ ਇੰਨਾ ਮਨ ਚੱਲ ਗਿਆ ਪਨੀਰ ਤੋਂ ਵੀ ਪਨੀਰ ਵੱਲ ਨੂੰ ਝਾਕਣ ਨੂੰ ਮੇਰਾ ਦਿਲ ਹੀ ਨਹੀਂ ਕਰਦਾ। ਕਿਤੇ ਵਿਆਹ 'ਤੇ ਵੀ ਚਲੀ ਜਾਵਾਂ, ਮੈਂ ਨਹੀਂ ਪਨੀਰ ਦੀ ਸਬਜ਼ੀ ਖਾਂਦੀ ਹੁੰਦੀ, ਪਤਾ ਨਹੀਂ ਸਬਜ਼ੀ ਸਵਾਦ ਨਹੀਂ ਲੱਗਦੀ। ਅੱਜ ਵੀ ਮੈਂ ਭੁਰਜੀ ਬਣਾ ਲਈ ਅਤੇ ਜਦੋਂ ਮੈਂ ਖਾਣੀ ਸੀ ਰੋਟੀ, ਹੁਣ ਮੈਂ ਇਸ ਟਾਈਮ ਰੋਟੀ ਖਾ ਲਈ, ਜਦੋਂ ਵੋਇਸ ਓਵਰ ਕਰਦੀ ਸੀ ਮੈਂ ਪਿਆਜ਼ ਪਿਆਜ਼ ਜਿਹਾ ਲਏ, ਪਨੀਰ ਸਾਈਡ 'ਤੇ ਕਰ ਦਿੱਤਾ। ਪਤਾ ਨਹੀਂ ਕਿਉਂ ਇੰਨੀ ਜਿੱਦਾਂ ਇੱਕ ਚੀਜ਼ ਨੂੰ ਆਪਾਂ ਜ਼ਿਆਦਾ ਟਾਈਮ ਖਾ ਲਈਏ ਤਾਂ ਡੇਲੀ ਜਾਂ ਦੂਸਰੇ ਜਾਂ ਤੀਸਰੇ ਦਿਨ ਘਰ ਦਾ ਦੁੱਧ ਖੁੱਲ੍ਹਾ ਸੀ, ਇਹਨਾਂ ਨੇ ਇੱਦਾਂ ਬਣਾਈ ਜਾਣਾ, ਕਿਉਂਕਿ ਨਿਆਣੇ ਸਾਰੇ ਸ਼ੌਕੀਨ ਸੀਗੇ। ਨਿਆਣਿਆਂ ਕਰਕੇ ਫਿਰ ਸਾਰਿਆਂ ਨੇ ਨਾਲ ਉੱਦਾਂ ਦੀ ਖਾ ਲੈਣੀ। ਇਹ ਜੀ ਪੋਣਾ ਥੋੜ੍ਹਾ ਜਿਹਾ ਆਪਣਾ ਘਸ ਜਿਹਾ ਗਿਆ ਸੀਗਾ ਅਤੇ ਇਹ ਮੈਂ ਇੱਦਾਂ ਰੱਖ ਲਿਆ ਸੀ ਵੀ ਚਲੋ ਕਿਤੇ ਪਨੀਰ ਵਗੈਰਾ ਫਟਾ ਹੋ ਜਾਂਦਾ। ਅਤੇ ਇਹ ਜਦੋਂ ਮੈਂ ਇਹਨੂੰ ਘੁੱਟ ਕੇ ਨਿਚੋੜਨ ਲੱਗੀ, ਇਹਦਾ ਕੰਮ ਹੋ ਗਿਆ ਹੋਰ ਵੀ। ਫਿਰ ਮੈਂ ਇੱਦਾਂ ਰੱਖ ਦਿੱਤਾ, ਮੈਂ ਕਿਹਾ ਚਲੋ ਉੱਪਰ ਭਾਰ ਦੇ ਦਿੰਦੇ ਹਾਂ, ਪਨੀਰ ਦਾ ਪਾਣੀ ਜਿਹਾ ਨਿਕਲ ਜੂਗਾ। ਵੈਸੇ ਤਾਂ ਮੈਂ ਠੰਡਾ ਪਾਣੀ ਵੀ ਪਾ ਦਿੱਤਾ ਸੀ ਉੱਤੇ, ਹੋਰ ਵੀ ਪਾਣੀ ਉੱਧਰ ਪਤੀਲਾ ਧੋ ਕੇ ਆ ਪਾ ਦੇਣਾ, ਕਿਉਂਕਿ ਇਹਦਾ ਖੱਟੋ ਜਿਹੀ ਸਾਰੀ ਨਿਕਲ ਜੂਗੀ ਜੋ ਖੱਟਾਪਨ ਜਿਹਾ ਹੈਗਾ ਵਿੱਚ। ਪਨੀਰ ਸੋਹਣਾ ਬਣ ਗਿਆ ਸੀ। ਇੱਥੇ ਆਪਾਂ ਦਾਲ ਸਬਜ਼ੀ ਵਾਲਾ ਜਿਹੜਾ ਪਤੀਲਾ ਆਪਣਾ ਉਹ ਭਰ ਕੇ ਪਾਣੀ ਦਾ ਉੱਪਰ ਰੱਖ ਦਾਂਗੇ ਇੱਦਾਂ ਹੀ। ਅਤੇ ਦੇਖਿਓ ਜਦੋਂ ਮੈਂ ਇਹਨੂੰ ਮਰੋੜੀ ਜਿਹੀ ਦੇਣੀ ਆ ਅਤੇ ਉਦੋਂ ਮੇਰੇ ਹੱਥ 'ਚ ਇੱਦਾਂ ਹੋ ਗਿਆ, ਮੈਨੂੰ ਪਤਾ ਲੱਗ ਗਿਆ ਸੀ ਵੀ ਗਿਆ ਪੋਣਾ, ਬਾਹਲਾ ਹੀ ਜ਼ਿਆਦਾ ਘਸ ਜਿਹਾ ਗਿਆ ਸੀਗਾ। ਇੱਥੇ ਆਪਾਂ ਇਹ ਪਤੀਲਾ ਪਾਣੀ ਦਾ ਭਰ ਕੇ ਉੱਪਰ, ਇੱਥੇ ਮੈਂ ਆ ਗਈ ਸੀ ਬਾਹਰ ਚਾਹ ਲੈ ਕੇ ਅਤੇ ਮੈਂ ਖਾਂਦੀ ਸੀ ਬਿਸਕੁਟ ਅਤੇ ਮੈਨੂੰ ਕਹਿੰਦੇ ਹੱਥ 'ਚ ਹੀ ਫੜੀ ਫਿਰਦੀ ਆ, ਕੌਲੀ ਲੈ ਆ ਕਿੱਦਾਂ ਨਿਆਣਿਆਂ ਵਾਂਗੂ ਆਫੋ ਧਾਫ ਪਈ ਆ, ਕਿਤੇ ਮੇਰੇ ਕੋਲੋਂ ਲੈ ਨਾ ਲਵੇ, ਹੱਥ 'ਚ ਹੀ ਕਬਜ਼ਾ ਕੀਤਾ ਬਿਸਕੁਟਾਂ 'ਤੇ। ਮੈਂ ਕਿਹਾ ਤੁਸੀਂ ਵੀ ਖਾ ਲੈਂਦੇ, ਤੁਹਾਨੂੰ ਮੈਂ ਪੁੱਛਿਆ ਸੀ, ਤੁਸੀਂ ਕਹਿੰਦੇ ਮੈਂ ਨਹੀਂ ਖਾਣਾ, ਮੈਂ ਰੋਟੀ ਖਾਣੀ, ਮੈਨੂੰ ਰੋਟੀ ਦੇ ਚਾਹ ਦੇ ਨਾਲ। ਅਤੇ ਲਓ ਜੀ, ਆਪਾਂ ਚਾਹ ਪੀ ਕੇ ਭਾਂਡੇ ਜਿਹੜੇ ਸੀਗੇ ਇੱਕ ਦੋ ਧੋ ਕੇ ਫਿਰ ਆਪਾਂ ਹੋ ਗਏ ਸੀ ਸਬਜ਼ੀ ਕੱਟਣ ਵੱਲ। ਸਬਜ਼ੀ ਤਾਂ ਚਲੋ ਕੀ ਤੜਕਾ ਹੀ ਕੱਟਣਾ ਸੀਗਾ। ਅਤੇ ਇੱਕ ਆਪਾਂ ਪਾਵਾਂਗੇ ਟਮਾਟਰ ਅਤੇ ਛੇ ਛੇ ਪਿਆਜ਼ ਵੱਡੇ ਵੱਡੇ ਮੈਂ ਲਏ ਸੀਗੇ, ਕਿਉਂਕਿ ਬਾਹਲੇ ਵੱਡੇ ਵੀ ਨਹੀਂ ਠੀਕ, ਮੀਡੀਅਮ ਜਿਹੇ ਸਾਈਜ਼। ਅਤੇ ਭੁਰਜੀ ਸੋਹਣੀ ਬਣੂਗੀ, ਤਿੰਨਾਂ ਜਣਿਆਂ ਨੇ ਹੁਣ ਖਾਣੀ ਅਸੀਂ, ਚਲੋ ਸਵੇਰ ਨੂੰ ਬਚ ਜੂਗੀ ਅਤੇ ਅਰਜਨ ਖਾ ਲੂ ਤਾਂ ਜਾਂ ਫਿਰ ਜੌਹਲ ਸਾਹਿਬ ਹੁਣੀ ਖਾਣੀ ਹੋਊਗੀ ਇਹ ਖਾ ਲੂਗੀ, ਅਸੀਂ ਸਿੰਪਲ ਪਰੌਂਠੇ ਲਾ ਲਾਂਗੇ।
ਲਓ ਜੀ, ਆਪਾਂ ਤੜਕਾ ਕੱਟ ਕੇ ਰੱਖ ਲਾਂਗੇ। ਤਾਂ ਆਟਾ ਗੁੰਨ ਕੇ ਮੈਂ ਰੱਖ ਗਈ ਸੀਗੀ, ਆਟੇ ਦੀ ਤਾਂ ਨਹੀਂ ਵੀਡੀਓ ਬਣਾ ਹੋਈ। ਫਿਰ ਆਪਾਂ ਧਾਰਾਂ ਕੱਢ ਲਿਆਵਾਂਗੇ। ਹੋਰ ਜੀ, ਸਵਾਗਤ ਹੈ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ 'ਤੇ। ਜੋ ਵੀ ਭੈਣ ਭਰਾ ਆਪਣੇ ਨਾਲ ਪਹਿਲਾਂ ਜੁੜੇ ਆ, ਉਹਨਾਂ ਦਾ ਵੀ ਧੰਨਵਾਦ, ਅਤੇ ਜੋ ਭੈਣ ਭਰਾ ਆਪਣੇ ਚੈਨਲ 'ਤੇ ਹੁਣ ਨਿਊ ਆਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੇ ਨਵੇਂ ਆਏ, ਉਹਨਾਂ ਨੂੰ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਅਤੇ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ ਵੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਫੁੱਲ ਵਾਚ ਕਰਿਆ ਕਰੋ ਜੀ। ਇੱਦਾਂ ਆਪਾਂ ਇੱਕ ਦੂਜੇ ਦਾ ਸਾਥ ਦੇਵਾਂਗੇ ਅਤੇ ਤਾਂ ਹੀ ਅੱਗੇ ਵਧਾਂਗੇ। ਆਪਾਂ ਨੂੰ ਇੱਕ ਦੂਜੇ ਦੀ ਹਮੇਸ਼ਾ ਲੋੜ ਹੈ, ਜਿੰਨਾ ਚਿਰ ਆਪਾਂ ਚੈਨਲਾਂ 'ਤੇ ਕੰਮ ਕਰਦੇ ਹਾਂ। ਸਪੋਰਟ ਨਾਲ, ਇੱਕ ਦੂਜੇ ਦੀ ਸਪੋਰਟ ਨਾਲ ਤਾਂ ਬੰਦਾ ਬਹੁਤ ਵੱਡਾ ਹੌਸਲਾ ਜਿਹਾ ਹੋ ਜਾਂਦਾ ਹੈ, ਕਹਿਣਾ ਚਲੋ ਮੇਰੇ ਨਾਲ ਹੈਗੇ ਆ ਭੈਣਾਂ ਭਾਈ, ਹੈ ਨਾ। ਅਤੇ ਹੋਰ ਜੇ ਆਪਾਂ ਕਹੀਏ ਵੀ ਰਿਸ਼ਤੇਦਾਰਾਂ ਦੇ, ਤਾਂ ਰਿਸ਼ਤੇਦਾਰਾਂ ਨੂੰ ਤਾਂ ਆਪਾਂ ਕਿਸੇ ਨੂੰ ਦੱਸ ਦਈਏ, ਆਪਣਾ ਮਜ਼ਾਕ ਵਾਧੂ ਬਣਨਾ ਜੀ। ਅਤੇ ਇਹ ਲਓ ਜੀ, ਪਨੀਰ ਆਪਣਾ ਇੰਨਾ ਕੁ ਨਿਕਲਿਆ ਸੀ। ਇਹ ਗਾਈਆਂ ਦਾ ਦੁੱਧ ਹੀ ਹੈ ਜੀ। ਬਹੁਤ ਸੋਹਣਾ ਪਨੀਰ ਨਿਕਲਿਆ ਸੀ। ਆਪਾਂ ਬਣਾਉਂਦੇ ਹੁੰਦੇ ਤੇਲ ਵਿੱਚ ਹਰੇਕ ਦਾਲ ਸਬਜ਼ੀ, ਕਿਤੇ ਹੀ ਭਾਵੇਂ ਦੇਸੀ ਘੀ ਦਾ ਤੜਕਾ, ਨਹੀਂ ਤਾਂ ਨਹੀਂ ਜੀ, ਸਰ੍ਹੋਂ ਦਾ ਤੇਲ ਹੀ ਜ਼ਿਆਦਾਤਰ ਵਰਤੀਦਾ। ਅਤੇ ਆਪਾਂ ਇੰਨਾ ਕੁ ਤੇਲ ਪਾ ਲਿਆ ਸੀਗਾ। ਪਿਆਜ਼ ਤਾਂ ਸੋਹਣੇ ਸੀਗੇ, ਪਿਆਜ਼ ਸੀਗੇ ਚਿੱਟੇ ਪਿਆਜ਼ ਜੀ, ਇਹ ਭੁੱਜਦੇ ਨਹੀਂ ਛੇਤੀ। ਜਿਹੜੇ ਲਾਲ ਪਿਆਜ਼ ਹੁੰਦੇ, ਉਹ ਸ਼ਹਿਰੋਂ ਹੀ ਮਿਲਦੇ ਆ, ਪਿੰਡੋਂ ਤਾਂ ਇੱਥੋਂ ਚਿੱਟੇ ਹੀ ਮਿਲਦੇ। ਮੈਂ ਪਹਿਲਾਂ ਗੈਸ ਬੰਦ ਕਰ ਦਿੱਤਾ ਸੀਗਾ ਅਤੇ ਫਿਰ ਤੇਲ ਠੰਡਾ ਹੋਇਆ, ਫਿਰ ਜੀਰਾ ਪਾਇਆ, ਹੁਣ ਚਲਾਇਆ। ਮੈਨੂੰ ਔਖਾ ਲੱਗਦਾ ਡੱਬੀ ਦੇ ਨਾਲ ਗੈਸ ਬਾਲਣਾ ਜੀ, ਲਾਈਟਰ ਹੋਇਆ ਖਰਾਬ। ਅਤੇ ਮੈਂ ਇਹਨਾਂ ਨੂੰ ਕਹਿੰਦੀ ਸੀ, ਮੈਂ ਕਿਹਾ ਜੇ ਨੂਰ ਮਹਿਲ ਨੂੰ ਗਏ ਤਾਂ ਮੈਨੂੰ ਲਿਆ ਕੇ ਦਿਓ। ਕਹਿੰਦੇ ਕੋਈ ਨਹੀਂ, ਜਿੱਦਣ ਗਿਆ ਤਾਂ ਲਿਆ ਦੂੰਗਾ, ਵੀ ਹਜੇ ਤਾਂ ਮੇਰਾ ਵੀ ਨਹੀਂ ਟਾਈਮ ਹੈਗਾ ਝੋਨੇ ਵਿੱਚੋਂ। ਸਾਰੀ ਦਿਹਾੜੀ ਇੱਦਾਂ ਨਿਕਲ ਜਾਂਦੀ ਨੱਠ ਭਜਾਈ 'ਚ, ਐਸ ਖੂਹ ਤੋਂ ਆਉਂਦੇ ਉਸ ਖੂਹ 'ਤੇ ਚੱਲ ਜਾਣਾ, ਇੱਧਰ ਪਾਣੀ ਦੇਖ ਕੇ ਉੱਧਰ ਚੱਲ ਜਾਣਾ, ਮੋਟਰ ਬੱਤੀ ਆਈ ਆ ਜਾਂ ਭਰ ਨਾ ਗਿਆ ਹੋਵੇ ਜ਼ਿਆਦਾ ਕਿਆਰਾ। ਚਲੋ ਜੀ, ਵਾਹਿਗੁਰੂ ਸਭ ਦੇ ਕੰਮਾਂ ਕਾਜਾਂ 'ਚ, ਕਮਾਈਆਂ 'ਚ ਬਰਕਤਾਂ ਪਾਉਣ, ਹਰੇਕ ਨੂੰ ਤੰਦਰੁਸਤੀਆਂ ਬਖਸ਼ਣ ਜੀ। ਲਓ ਜੀ, ਇੱਥੇ ਆਪਾਂ ਹਰੀਆਂ ਮਿਰਚਾਂ ਵੀ ਲੈ ਲਈਆਂ ਸੀਗੀਆਂ, ਚਾਰ ਕੁ ਪਾਵਾਂਗੇ ਹਰੀਆਂ ਮਿਰਚਾਂ, ਬਾਕੀ ਪਾਵਾਂਗੇ ਲਾਲ। ਅੱਜ ਪਨੀਰ ਭੁਰਜੀ ਬਣਾਈ ਆਪਾਂ, ਜਦ ਬਣੀ ਐਨ ਪੂਰੀ ਕਰਾਰੀ, ਕਿਉਂਕਿ ਹਰੀਆਂ ਮਿਰਚਾਂ ਪਾ ਲਈਆਂ, ਫਿਰ ਮੈਂ ਲਾਲ ਵੀ ਸੋਹਣੀ ਪਾਤੀ ਮਿਰਚ। ਇਹ ਖਾ ਕੇ ਕਹਿੰਦੇ ਅੱਜ ਤਾਂ ਸਵਾਦ ਆ ਗਿਆ ਸਬਜ਼ੀ ਖਾਣ ਦਾ, ਵੀ ਕਰਾਰੀ ਆ ਪੂਰੀ। ਅਤੇ ਬੜੀਆਂ ਉੱਦਣ ਆਲੂ ਬੜੀਆਂ ਵੀ ਇੱਦਾਂ ਸੀ ਕਰਾਰੀਆਂ ਜਿਹੀਆਂ, ਮੱਖਣੀ ਮੁੱਖਣੀ ਸੋਹਣੀ ਪਾ ਕੇ ਫਿਰ ਮੈਨੂੰ ਤਾਂ ਸਵਾਦ ਜਿਹੀਆਂ ਲੱਗੀਆਂ, ਨਹੀਂ ਤਾਂ ਮਿਰਚ ਜ਼ਿਆਦਾ ਲੱਗਦੀ ਸੀ। ਇੱਥੇ ਆਪਾਂ ਪਨੀਰ ਭੋਰ ਲਾਂਗੇ ਜਦ ਤੱਕ ਆਪਣੇ ਪਿਆਜ਼ ਭੁੱਜਦੇ ਆ, ਕਿਉਂਕਿ ਇਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਭੋਰਾਂਗੇ। ਇਹ ਤਾਂ ਕੱਦੂਕਸ ਵੀ ਕਰ ਲੈਂਦੇ ਉਹ ਜੀ, ਮੈਨੂੰ ਨਹੀਂ ਚੰਗੀਆਂ ਲੱਗਦੀਆਂ ਲੜਫਾਂ ਜਿਹੀਆਂ, ਮੈਂ ਹੱਥ ਨਾਲ ਹੀ ਇੱਦਾਂ ਭੋਰ ਲੈਂਦੀ ਹੁੰਦੀ ਹਾਂ।
ਤੇ ਅਰਜਨ ਨੂੰ ਨਹੀਂ ਪਤਾ ਲੱਗਾ ਵੀ ਇਹ ਕਾਹਦੀ ਸਬਜ਼ੀ। ਅਰਜਨ ਦੇਖ ਕੇ ਕਹਿੰਦਾ, ਜਦੋਂ ਰੋਟੀ ਖਾਣ ਲੱਗਾ, ਕਹਿੰਦਾ ਅੱਜ ਮੰਮੀ ਆਂਡਿਆਂ ਦੀ ਭੁਰਜੀ ਬਣਾਈ ਆ, ਆਂਡੇ ਬਣਾਏ ਆ। ਮੈਂ ਕਿਹਾ ਨਹੀਂ ਪੁੱਤ, ਪਨੀਰ ਆ। ਕਹਿੰਦਾ ਮੈਨੂੰ ਤਾਂ ਆਂਡੇ ਲੱਗਣ ਡਏ ਆ। ਖਾ ਕੇ ਫਿਰ ਉਹਨੂੰ ਪਤਾ ਲੱਗਾ ਵੀ ਨਹੀਂ, ਇਹ ਆਂਡੇ ਨਹੀਂ ਗੇ, ਪਨੀਰ ਆ। ਸਾਡਾ ਤਾਂ ਸ਼ੈਫ ਹੀ ਬਹੁਤ ਨਾਲ ਇੱਦਾਂ ਅਰਜਨ ਰੋਟੀ ਖਾਂਦਾ ਸੀ, ਉੱਥੇ ਬਾਹਰ ਹੀ ਮੈਂ ਦੂਸਰੇ ਮੰਜੇ 'ਤੇ ਬੈਠ ਕੇ ਤੇ ਮੈਂ ਲੱਗ ਪਈ ਖਾਣ ਕੂਲਰ ਮੂਹਰੇ, ਤੇ ਸ਼ੈਫੀ ਕਹੇ ਵੀ ਮੈਨੂੰ ਪਾ ਦਿਓ ਸਾਰੀ ਸਬਜ਼ੀ। ਪਤਾ ਨਹੀਂ ਉਹਨੂੰ ਕਿੱਧਰੋਂ ਭੁੱਸ ਉੱਠਿਆ ਅੱਜ, ਘੜੀ ਕੁ ਪਿੱਛੋਂ ਮੇਰੇ ਕੋਲ ਆ ਜਾਵੇ ਵੀ ਮੈਨੂੰ ਹੋਰ ਸਬਜ਼ੀ ਪਾਓ। ਇਹ ਵੀ ਜੀ ਬੇਜ਼ਬਾਨੇ ਨਿਆਣਾ ਹੋਇਆ, ਜਾਨਵਰ ਹੋਇਆ, ਮੂੰਹ ਲਾਏ ਦੇ ਜੀ, ਤੇ ਇਹ ਮੋਹ ਬਹੁਤ ਲੈਂਦੇ ਆ। ਲਓ ਜੀ, ਇੱਥੇ ਆਪਾਂ ਪਿਆਜ਼ ਨਹੀਂ ਸੀ ਛੇਤੀ ਭੁੱਜਦੇ ਜੀ, ਇਹ ਚਿੱਟੇ ਚਿੱਟੇ ਜਿਹੇ ਰਹਿ ਜਾਂਦੇ ਆ। ਤੇ ਹੁਣ ਆਪਾਂ ਪਾ ਦਾਂਗੇ ਟਮਾਟਰ, ਹਰੀ ਮਿਰਚ ਤੇ ਨਾਲ ਪਾਵਾਂਗੇ ਲੂਣ। ਦੱਸਿਓ ਜੀ ਅੱਜ ਮੀਂਹ ਕਿਹਨਾਂ ਕਿਹਨਾਂ ਦੇ ਪਿਆ? ਸਾਡੇ ਤਾਂ ਮੀਂਹ ਕਾਫੀ ਪੈ ਗਿਆ। ਪਹਿਲਾਂ ਤਾਂ 1:30 ਵਜੇ ਪਿਆ, ਫਿਰ ਜਦੋਂ ਅਸੀਂ ਧਾਰਾਂ ਕੱਢਣ ਚੱਲੇ ਹਾਂ, ਨਹੀਂ ਕੱਢ ਕੇ ਆਏ ਹਾਂ ਧਾਰਾਂ, ਹਾਂਜੀ, ਜਦੋਂ ਧਾਰਾਂ ਕੱਢ ਕੇ ਆ ਗਏ, ਜੌਹਰ ਸਾਹਿਬ ਹੁਣੀ ਬਾਹਰ ਬੈਠੇ ਫੋਨ ਦੇਖਦੇ ਸੀਗੇ, ਉਦੋਂ ਮੀਂਹ ਫੇਰ ਕਾਫੀ ਛਰਾਟਾ ਆਇਆ ਸੋਹਣਾ। ਪਰ ਗਰਮੀ ਤਾਂ ਇੱਦਾਂ ਆ ਵੀ ਸਿਰ ਤੋਂ ਲੈ ਕੇ ਪੈਰਾਂ ਤੱਕ ਇੱਦਾਂ ਚੋਂਦੀ ਆ, ਹਵਾ ਨਹੀਂ ਚੱਲਦੀ ਬਿਲਕੁਲ, ਬੱਝਾ ਖੜ੍ਹਾ ਰੱਬ, ਹਵਾ ਬਿਲਕੁਲ ਨਹੀਂ ਹੈਗੀ। ਲਓ ਜੀ, ਇੱਥੇ ਆਪਾਂ ਮਿਰਚਾਂ ਵੀ ਗ੍ਰਾਈਂਡ ਕਰ ਦਿੱਤੀਆਂ ਵਿੱਚ, ਇਹ ਪਾ ਦਿੱਤੇ ਨੇ ਟਮਾਟਰ। ਇੱਕ ਜੀ ਕਿਸੇ ਦਾ ਮੈਸੇਜ ਆਇਆ ਸੀ, ਮੈਨੂੰ ਹੁਣ ਨਾਂ ਨਹੀਂ ਯਾਦ, ਵੀ ਕਾਊ ਵੀ ਗਾਈਆਂ ਦੇ ਦੁੱਧ ਦੀ ਮਿਲਕਿੰਗ ਕਰਦੇ, ਚਵਾਈ ਦੀ, ਜਾਣੀ ਕਿ ਵੀ ਪੂਰੀ ਵੀਡੀਓ ਪਾਇਓ। ਕੋਈ ਗੱਲ ਨਹੀਂ ਜੀ, ਆਪਾਂ ਜ਼ਰੂਰ ਪਾਵਾਂਗੇ ਉਹ ਵੀ ਵਲੋਗ। ਤੇ ਕਿਸੇ ਵੇਲੇ ਇੱਦਾਂ ਹੋ ਜਾਂਦਾ ਜਦੋਂ ਮੈਂ ਧਾਰਾਂ ਕੱਢਦੀ ਹਾਂ ਜੀ, ਕੋਲ ਨਹੀਂ ਕੋਈ ਹੁੰਦਾ, ਤੇ ਫਿਰ ਫੋਨ ਫੜਨਾ, ਵੀਡੀਓ ਬਣਾਉਣੀ, ਇਹ ਵੀ ਇੱਕ ਕੰਮ ਆ। ਸਟੈਂਡ ਮੇਰੇ ਕੋਲ ਸੀਗਾ, ਉਹ ਮੇਰੇ ਕੋਲੋਂ ਹੀ ਟੁੱਟ ਗਿਆ ਜੀ, ਤਾਂ ਕਰਕੇ ਫਿਰ ਮੈਨੂੰ ਔਖਾ ਹੋ ਜਾਂਦਾ। ਇੱਥੇ ਹੁਣ ਮੈਂ ਰਸੋਈ ਵਿੱਚ ਵੀ ਇੱਦਾਂ ਰੱਖਦੀ ਹਾਂ ਫੋਨ, ਉਹ ਸਟੈਂਡ 'ਤੇ ਨਹੀਂ ਜੀ, ਹੋਰ ਕਿਸੇ ਚੀਜ਼ 'ਤੇ ਸੈੱਟ ਜਿਹਾ ਕਰਕੇ ਰੱਖ ਲੈਂਦੀ ਹੁੰਦੀ ਹਾਂ, ਜਿੱਥੋਂ ਵੀਡੀਓ ਦਿਸਦੀ ਹੋਵੇ ਸਾਫ਼। ਨਹੀਂ ਤਾਂ ਜ਼ਿਆਦਾਤਰ ਮੈਂ ਹੱਥ 'ਚ ਫੜ ਕੇ ਅਤੇ ਫਿਰ ਇੱਦਾਂ ਆਪ ਹੀ ਵੀਡੀਓ ਬਣਾਉਂਦੀ ਜਾਂ ਫਿਰ ਅਰਜਨ ਹੋਵੇ ਕੋਲ ਤਾਂ ਉਹ ਬਣਾ ਦਿੰਦਾ ਹੁੰਦਾ। ਲਓ ਜੀ, ਆਪਣਾ ਟਮਾਟਰ ਗਏ ਸੀ ਹੋ, ਇਹ ਤਾਂ ਢੱਕਿਆ ਸੀ ਤੜਕਾ, ਕਿਉਂਕਿ ਜਦੋਂ ਨਹੀਂ ਢੱਕਦੇ ਫਿਰ ਟਮਾਟਰ ਕਈ ਵੇਲੇ ਖੜਵੇਂ ਜਿਹੇ ਰਹਿ ਜਾਂਦੇ ਆ ਤਾਂ ਉਹ ਮੈਨੂੰ ਨਹੀਂ ਚੰਗੇ ਲੱਗਦੇ। ਇੱਦਾਂ ਜਦੋਂ ਆਪਾਂ ਢੱਕ ਦਿੰਦੇ ਹਾਂ, ਭਾਫ ਨਾਲ ਹੀ ਹੋ ਜਾਂਦੇ ਆ ਸਿਮ 'ਤੇ ਕਰਕੇ। ਸਿਮ 'ਤੇ ਤਾਂ ਵੈਸੇ ਵੀ ਜੀ ਦਾਲ ਸਬਜ਼ੀ ਬਹੁਤ ਸਵਾਦ ਬਣਦੀ ਹੈ। ਅਤੇ ਇਹ ਲਿਆ ਸੀ ਆਪਾਂ ਪਨੀਰ। ਇਹ ਕਹਿੰਦੇ ਸੀ ਇੱਕ ਟੁਕੜਾ ਜਿਹਾ ਮੇਰੇ ਲਈ ਰੱਖ ਲਈ ਵੀ ਮੈਂ ਖਾਣਾ ਲੂਣ ਲਾ ਕੇ ਸਵੇਰ ਨੂੰ ਚਾਹ ਦੇ ਨਾਲ। ਪਤਾ ਨਹੀਂ ਆਹ ਕਿਹੜੀ ਹੈਗੀ ਆ ਪਸੰਦ ਵੀ ਚਾਹ ਦੇ ਨਾਲ ਮੈਂ ਪਨੀਰ ਖਾਣਾ ਲੂਣ ਲਾ ਕੇ, ਅਤੇ ਬਾਕੀ ਤਾਂ ਤੂੰ ਪਾ ਲਾ ਜਿੰਨਾ ਪਾਉਣਾ ਆ ਸਬਜ਼ੀ ਵਿੱਚ। ਮੈਂ ਕਿਹਾ ਚਲੋ ਕੋਈ ਨਹੀਂ, ਖਾ ਲਿਓ। ਇੱਥੇ ਆਪਾਂ ਸੁੱਕੀ ਮੇਥੀ ਪਾ ਦਿੱਤੀ ਜੀ। ਇਹ ਆਪਾਂ ਹਰੇਕ ਦਾਲ ਸਬਜ਼ੀ 'ਚ ਪਾਈ ਦੀ ਪਾਈ ਦੀ ਆ, ਸਵਾਦ ਲੱਗਦੀ ਆ। ਕਈ ਭੈਣਾਂ ਤਾਂ ਦੱਸਦੀਆਂ ਜੀ ਸਾਡੇ ਮੀਂਹ ਪਿਆ ਹੀ ਨਹੀਂ, ਕਣੀ ਵੀ ਨਹੀਂ ਪਈ, ਅਤੇ ਪਰ ਸਾਡੇ ਵੱਲ ਤਾਂ ਜੀ ਪੈ ਗਿਆ ਦੋ ਤਿੰਨ ਮੀਂਹ। ਚਲੋ ਇੰਨੇ ਦੇ ਨਾਲ ਇਹ ਹੋ ਜਾਂਦਾ ਥੋੜ੍ਹਾ ਫਸਲਾਂ ਨੂੰ ਫਾਇਦਾ ਆ। ਜੇ ਹੁਣ ਮੋਟਰਾਂ ਹੀ ਚੱਲਣ ਤਾਂ ਲੋਡ ਪੈਂਦਾ ਆ ਜ਼ਿਆਦਾ ਬਿਜਲੀ ਦਾ, ਤਾਂ ਫਿਰ ਬਿਜਲੀ ਦੇ ਕੱਟ ਲਾਉਂਦੇ ਆ ਜੀ। ਤਾਂ ਕਰਕੇ ਚਲੋ ਫਸਲਾਂ ਨੂੰ ਪਾਣੀ ਕਹਿੰਦੇ ਹੁੰਦੇ, ਸਾਡੇ ਬਾਬਾ ਜੀ ਕਹਿੰਦੇ ਹੁੰਦੇ ਸੀ, ਮੇਰੇ ਦਾਦਾ ਜੀ, ਕਹਿਣਾ ਜਿੰਨਾ ਮਰਜ਼ੀ ਪਾਣੀ ਲਾ ਲਓ, ਜਿਹੜੀ ਕੁੰਬਲ ਭਿੱਜਣੀ ਆ ਉਹ ਮੀਂਹ ਦੇ ਪਾਣੀ ਨਾਲ ਭਿੱਜਣੀ, ਫਸਲ ਉਹਦੇ ਨਾਲ ਹੀ ਉਸਰਨੀ ਆ, ਵੀ ਵਧੀਆ ਹੋਣੀ ਆ। ਨਹੀਂ ਤਾਂ ਇੱਦਾਂ ਤਾਂ ਜਦੋਂ ਪਾਣੀ ਸੁੱਕ ਗਿਆ ਫਿਰ ਫਸਲ ਥਿਆਈ ਦੀ ਥਿਆਈ ਆ। ਅਤੇ ਜਿਹੜਾ ਮੀਂਹ ਪੈ ਜਾਣਾ ਉਹਦੇ ਨਾਲ ਦੀ ਰੀਸ ਨਹੀਂ, ਜਿਹੜਾ ਕੁਦਰਤੀ ਪਾਣੀ, ਫਸਲ ਦਾ ਸਿਰ ਕੁੰਬਲ ਭਿੱਜਣੀ। ਲਓ ਜੀ, ਆਪਾਂ ਪਾ ਦਿੱਤਾ ਪਨੀਰ। ਬਹੁਤ ਸੋਹਣੀ ਸਬਜ਼ੀ ਬਣੀ, ਅੱਖਾਂ ਨੂੰ ਦੇਖਣ ਨੂੰ ਜਿੰਨੀ ਸਵਾਦ ਲੱਗੀ ਉਨੀ ਖਾਣ ਨੂੰ ਵੀ ਉਨੀ ਸਵਾਦ ਸੀਗੀ ਜੀ। ਬਣੀ ਤਾਂ ਥੋੜ੍ਹੀ ਜਿਹੀ, ਪਿਆਜ਼ ਵੀ ਭੁੱਜ ਕੇ ਥੋੜ੍ਹੇ ਜਿਹੇ ਹੋ ਗਏ ਸੀਗੇ। ਚਲੋ ਜਿੰਨੀ ਕੁ ਹੁਣ ਦਾ ਟਾਈਮ ਸਰ ਗਿਆ, ਜਿਹੜੀ ਬਚੂਗੀ ਸਵੇਰੇ ਅਰਜਨ ਖਾ ਲੂਗਾ। ਅਸੀਂ ਸਿੰਪਲ ਪਰੌਂਠੇ ਲਾ ਲਾਂਗੇ ਜੀ, ਜਾਂ ਆਲੂ ਵਗੈਰਾ ਪਾ ਲਾਂਗੇ ਪਰੌਂਠਿਆਂ 'ਚ। ਜਿੱਦਾਂ ਦਾ ਟਾਈਮ ਹੋਊਗਾ ਸਵੇਰੇ ਦੇਖਿਆ ਜਾਊ। ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਰੈਡੀ। ਹੋਰ ਜੀ, ਜੇ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਤਾਂ ਜੋ ਆਪਾਂ ਹੋਰ ਵਧੀਆ ਤੋਂ ਵਧੀਆ ਵੀਡੀਓ ਬਣਾ ਸਕੀਏ ਅਤੇ ਤੁਹਾਡੇ ਭੈਣ ਭਰਾਵਾਂ ਨਾਲ ਜੁੜ ਸਕੀਏ। ਇੱਥੇ ਮੈਂ ਆਟਾ ਗੁੰਨ ਕੇ ਰੱਖ ਗਈ ਸੀਗੀ ਜੀ, ਜਦੋਂ ਧਾਰਾਂ ਕੱਢਣ ਗਈ ਹਾਂ ਅਤੇ ਮੈਂ ਫਰਿੱਜ 'ਚ ਰੱਖ ਦਿੱਤਾ। ਹੁਣ ਮੈਂ ਫਰਿੱਜ 'ਚੋਂ ਕੱਢ ਦਿੱਤਾ, ਮੈਂ ਕਿਹਾ ਬਾਹਲਾ ਨਾ ਸਖਤ ਜਿਹਾ ਹੋ ਜਾਵੇ। ਅਤੇ ਹੁਣ ਇਸ ਤੋਂ ਬਾਅਦ 'ਚ ਆਪਾਂ ਪਕਾਵਾਂਗੇ ਰੋਟੀ। ਸਬਜ਼ੀ ਆਪਣੀ ਬਿਲਕੁਲ ਰੈਡੀ, ਗੈਸ ਕਰ ਦਿੱਤਾ ਬੰਦ।
ਲਓ ਜੀ, ਹੁਣ ਆ ਗਈ ਆਪਣੀ ਰੋਟੀ ਪਕਾਉਣ ਦੀ ਵਾਰੀ। ਇੱਦਾਂ ਜੀ ਕਾਹਲਾ ਜਿਹਾ ਪੈ ਜਾਂਦਾ ਸ਼ਾਮ ਨੂੰ ਤਾਂ ਜੀ, ਰੋਟੀ ਸਬਜ਼ੀ ਕਰਕੇ ਅਤੇ ਬਸ ਪੱਖੇ ਮੂਹਰੇ ਬਹਿ ਜਾਓ ਜਾ ਕੇ, ਕੂਲਰ ਮੂਹਰੇ, ਬਸ ਹੋ ਜਾਂਦੀ ਅੰਦਰ ਰਸੋਈ ਵਿੱਚ ਤਾਂ ਕੰਮ ਕਰਦਿਆਂ ਦੀ। ਮੈਂ ਇਹਨਾਂ ਨੂੰ ਬਹੁਤ ਵਾਰੀ ਕਿਹਾ ਵੀ ਮੈਨੂੰ ਬਾਹਰ ਉੱਥੇ ਪੌੜੀ ਥੱਲੇ ਸੈਲਫ ਜਿਹੀ ਭਰਵਾ ਦਿਓ ਜਾਂ ਇੱਧਰ ਸ਼ੈੱਡ ਵਿੱਚ ਸੈਲਫ ਭਰਵਾ ਦਿਓ, ਵੀ ਬੰਦਾ ਉੱਥੇ ਕੰਮ ਕਰ ਲੈਂਦਾ ਆ, ਕਿਉਂਕਿ ਬਹਿ ਕੇ ਕੰਮ ਕਰਨਾ ਜੀ ਮੈਨੂੰ ਬਹੁਤ ਔਖਾ ਆ। ਮੇਰੇ ਫਿਰ ਸੱਜੀ ਲੱਤ ਵਿੱਚ ਦਰਦ ਬਹੁਤ ਹੋਣ ਲੱਗ ਜਾਂਦਾ, ਨਾਲ ਹੀ ਲੱਕ ਵਿੱਚ, ਕਿਉਂਕਿ ਡੈਸਕ ਹਿੱਲੀ ਕਰਕੇ ਮੇਰੇ ਕੋਲ ਜ਼ਿਆਦਾ ਟਾਈਮ ਬੈਠ ਨਹੀਂ ਹੁੰਦਾ। ਅਤੇ ਮੈਂ ਕਿਹਾ ਤੁਸੀਂ ਮੈਨੂੰ ਬਾਹਰ ਸੈਲਫ ਭਰਵਾ ਦਿਓ। ਹੋਰ ਹੋਰ ਕੰਮ ਹੀ ਨਹੀਂ ਸੂਤ ਆਉਂਦੇ ਜੀ। ਜਦੋਂ ਮੈਂ ਕੋਈ ਇੱਦਾਂ ਦਾ ਕੰਮ ਕਹਿੰਦੀ, ਇਹਨਾਂ ਨੇ ਆਪਣਾ ਕੋਈ ਨਾ ਕੋਈ ਕੰਮ ਸਹੇੜ ਲੈਣਾ ਹੁੰਦਾ। ਕੋਈ ਗੱਡੀ ਦਾ ਕੁਛ ਕਰਾਉਣ ਚੱਲ ਗਏ, ਟਰੈਕਟਰ ਨੂੰ ਟਾਇਰ ਪਵਾ ਲਏ, ਮੇਰਾ ਖਰਚਾ ਹੋ ਗਿਆ, ਹੁਣ ਰੁਕ ਜਾ ਜਰਾ। ਚਲੋ ਕੋਈ ਗੱਲ ਨਹੀਂ, ਫੇਰ ਸਬਰ ਕਰਕੇ ਬਹਿ ਜਾਈਦਾ ਆ ਵੀ ਕੋਈ ਗੱਲ ਨਹੀਂ, ਇਹ ਵੀ ਚੀਜ਼ਾਂ ਘਰ ਦੀਆਂ ਬਣਦੀਆਂ ਆ, ਫੇਰ ਸਹੀ। ਪਰ ਹੈਗਾ ਗਰਮੀਆਂ ਨੂੰ ਤਾਂ ਬਾਹਲਾ ਜ਼ਿਆਦਾ ਔਖਾ ਆ ਜੀ ਅੰਦਰ ਕੰਮ ਕਰਨਾ। ਹੁਣ ਇੰਡਕਸ਼ਨ 'ਤੇ ਵੀ ਬਾਹਰ ਰੱਖ ਕੇ ਕਿੰਨਾ ਕੁ ਕੰਮ ਆਪਾਂ ਕਰੀ ਜਾਵਾਂਗੇ, ਉਹ ਵੀ ਆਪਣੇ ਸਿਰ ਹੀ ਹੈਗਾ ਆ ਭਾਰ, ਉਹ ਬਿੱਲ ਜ਼ਿਆਦਾ ਆਉਣਾ ਆ। ਕਦੇ ਕਤਾਈ ਤਾਂ ਹੋ ਜਾਂਦਾ ਮਜਬੂਰੀ ਹੋਵੇ ਵੀ ਚਲੋ ਜਾਂ ਸਿਲੰਡਰ ਮੁੱਕ ਜਾਵੇ ਜਾਂ ਕਿੱਦਾਂ ਆ, ਫਿਰ ਤਾਂ ਇੰਡਕਸ਼ਨ ਬਾਲਦੇ ਵੀ ਆਪਾਂ ਚੰਗੇ ਲੱਗਦੇ ਹਾਂ, ਜਾਂ ਕਿਤੇ ਉੱਦਾਂ ਚਾਵਾਂ ਕਰ ਬਾਲ ਲਿਆ, ਪਰ ਰੋਜ਼ ਰੋਜ਼ ਨਹੀਂ ਪੁੱਗਦਾ ਜੀ। ਮੈਨੂੰ ਕੱਲ੍ਹ ਕਹਿੰਦੇ ਸੀ, ਕਹਿੰਦੇ ਤੇ ਆਹੋ ਬਿਜਲੀ ਵਾਲੇ ਚੁੱਲ੍ਹੇ 'ਤੇ ਕਰ ਲਿਆ ਕਰ ਕੰਮ। ਮੈਂ ਕਿਹਾ ਆਹੋ, ਉੱਧਰ ਏਸੀ ਨੇ ਵੀ ਏਸੀ ਚੱਲਦਾ ਹੁੰਦਾ ਰਾਤ ਨੂੰ, ਚਲੋ ਦਿਨੇ ਤਾਂ ਅਸੀਂ ਬਹੁਤ ਘੱਟ ਚਲਾਉਂਦੇ ਹਾਂ। ਅਤੇ ਇੱਕ ਪੱਖਾ ਪੱਕਾ ਹੀ ਪਸ਼ੂਆਂ ਵੱਲ ਆ ਅਤੇ ਇੱਕ ਅਰਜਨ ਨੇ ਕੂਲਰ ਲਾਉਣਾ ਹੁੰਦਾ, ਤਾਂ ਫਿਰ ਇੰਨੀਆਂ ਚੀਜ਼ਾਂ ਦਾ ਤਾਂ ਵੈਸੇ ਹੀ ਲੋਡ ਬਹੁਤ ਆ। ਉੱਪਰ ਮੈਂ ਹੁਣ ਕੰਮ ਕਰੀ ਜਾਵਾਂ ਇੰਡਕਸ਼ਨ 'ਤੇ, ਉਹ ਵੀ ਨਹੀਂ ਪੁੱਗਦਾ ਜੀ। ਲਓ ਜੀ, ਇੱਥੇ ਆਪਾਂ ਪ੍ਰਸ਼ਾਦੇ ਪਕਾ ਲਾਂਗੇ ਜਿੰਨੀ ਆਪਾਂ ਨੂੰ ਇਸ ਟਾਈਮ ਲੋੜ ਹੁੰਦੀ ਆ। ਦੋ ਚਾਰ ਵੱਧ ਵੀ ਲਾ ਲਈਦੇ ਆ, ਕਿਉਂਕਿ ਕਈ ਵੇਲੇ ਗੁੱਡੀਆਂ ਆ ਜਾਂਦੀਆਂ ਭਾਜੀ ਦੀਆਂ ਇੱਧਰ ਨੂੰ, ਅਤੇ ਫਿਰ ਜਦੋਂ ਰੋਟੀ ਖਾਂਦੇ ਹੋਣ ਇਹ ਤਾਂ ਉਹਨਾਂ ਨੇ ਜ਼ਰੂਰ ਚਾਚੇ ਆਪਣੇ ਦੇ ਨਾਲ ਬੈਠ ਕੇ ਖਾਣੀ ਆ। ਮੈਨੂੰ ਇਹ ਹੁੰਦਾ ਵੀ ਚਲੋ ਨਿਆਣਾ ਆਇਆ ਅਤੇ ਨਿਆਣਾ ਖਾ ਲਵੇ। ਕਈ ਵੇਲੇ ਘੱਟ ਹੋਣ, ਫਿਰ ਉਹਨਾਂ ਨੇ ਨੱਠ ਕੇ ਜਾ ਕੇ ਉੱਧਰੋਂ ਲੈ ਆਉਣੀ ਆ। ਕਹਿਣਾ ਚਾਚੀ, ਮੈਂ ਕਹਿੰਦੀ ਹੁੰਦੀ ਲਾ ਦਿੰਦੀ, ਮੈਂ ਇੱਥੇ ਰੋਟੀ ਪਕਾ ਦਿੰਦੀ ਤੁਹਾਨੂੰ, ਕਹਿਣਾ ਨਹੀਂ, ਉੱਧਰੋਂ ਪਕਾਈਆਂ ਸਾਡੀਆਂ, ਪਰ ਖਾਣੀ ਚਾਚੇ ਨਾਲ ਆ ਬੈਠ ਕੇ ਰੋਟੀ। ਚਾਚੇ ਨੂੰ ਆਦਤ ਆ ਵੀ ਪੂਰਾ ਸਲਾਦ ਵਗੈਰਾ ਨਾਲ ਲੈ ਕੇ ਫਿਰ ਰੋਟੀ ਖਾਣੀ ਆ, ਤਾਂ ਉਹਨਾਂ ਕਹਿੰਦੀਆਂ ਸਵਾਦ ਬਹੁਤ ਲੱਗਦੀ ਚਾਚੇ ਨਾਲ ਬੈਠ ਕੇ ਰੋਟੀ। ਚਲੋ ਇੰਨੇ 'ਚ ਇਹ ਵੀ ਖੁਸ਼ ਰਹਿੰਦੇ ਆ, ਦਿਲ ਲੱਗਾ ਰਹਿੰਦਾ ਵੀ ਬੱਚੇ ਕੋਲ ਆਏ ਹੁੰਦੇ ਆ। ਨਿਆਣੇ ਸਾਡੇ ਸਾਰੇ ਤੇ ਕਰਦੇ ਆ ਜੀ, ਇੱਧਰਲੇ ਵੀ ਅਤੇ ਉੱਧਰ ਮੇਰੇ ਭਤੀਜੇ ਭਤੀਜੀਆਂ ਵੀ। ਪਤਾ ਨਹੀਂ ਤਾਂ ਉਹਨਾਂ ਨੂੰ ਇਹ ਆ ਵੀ ਭੂਆ ਫੁੱਫੜ ਦੇ ਕੋਲ ਬੱਚਾ ਹੈ ਨਹੀਂ, ਜਾਂ ਇੱਧਰੋਂ ਇਹਨਾਂ ਨੂੰ ਵੀ ਚਾਚੇ ਚਾਚੀ ਦੇ ਕੋਲ। ਨਿਆਣੇ ਸਾਰੇ ਬਹੁਤ ਪਿਆਰ ਕਰਦੇ ਆ। ਰਾਜੀ ਰਹਿਣ, ਵਾਹਿਗੁਰੂ ਇਹਨਾਂ ਨੂੰ ਹਮੇਸ਼ਾ ਖੁਸ਼ ਰੱਖਣ ਅਤੇ ਇੱਦਾਂ ਹੱਸਦੇ ਖੇਡਦੇ ਦਿਸਣ ਜੀ। ਇਹਨਾਂ ਵੱਲ ਦੇਖ ਦੇਖ ਹੀ ਜੀਨੇ ਆ।
ਜਦੋਂ ਸਾਡੇ ਕਰਮਾਂ 'ਚ ਹੋਊਗਾ, ਉਹ ਵਾਹਿਗੁਰੂ ਦੇ ਘਰ ਹਿੱਸਾ ਹੋਇਆ ਪਰਮਾਤਮਾ ਦੇ, ਤਾਂ ਸਾਨੂੰ ਲੇਟ ਫੇਟ ਮਿਲ ਹੀ ਜਾਣਾ ਜੀ। ਬਹੁਤ ਭੈਣਾਂ ਹੌਸਲਾ ਦਿੰਦੀਆਂ ਜੀ, ਮੈਂ ਰੱਖਦੀ ਵੀ ਹੌਸਲਾ, ਇਹ ਨਹੀਂ ਹੈਗਾ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਇੱਥੇ ਤੱਕ। ਸਤਿ ਸ਼੍ਰੀ ਅਕਾਲ।